ਸਮੱਸਿਆ?
ਪਿਲਸਣ ਨਹੀਂ ਲਵਾਉਂਦੇ, ਨਾ ਮੈਨੂੰ ਦਾਣੇ ਮਿਲਦੇ। ਬੰਦਾ ਮੇਰਾ ਸਿਰ ਤੇ ਨਹੀਂ ਹੈਗਾ। ਮੈਂ ਕਿੰਦੇ ਆਸਰੇ ਤੇ, ਨਾ ਮੈਥੋਂ ਦਿਹਾੜੀ ਹੁੰਦੀ, ਕੁਛ ਨਹੀਂ ਹੁੰਦਾ। ਨਿੱਕਾ ਜਿਹਾ ਮੇਰਾ ਮੁੰਡਾ।
ਲੱਖ ਦੇਵੋਗੇ ਤੇ ਅੱਖ ਪਾਵਾਂਗੇ, ਨਹੀਂ ਕੋਈ ਵੀ ਪਾਉਂਦਾ, ਕੋਈ ਨਹੀਂ ਗੱਲ ਸੁਣਦਾ। ਬਹੁਤ ਦੂਰ ਦੂਰ ਤਾਈਂ ਜਾਏ ਆ। ਗਰੀਬ ਘਰ ਆ, ਦੋ ਤਿੰਨ ਧੀਆਂ ਮੇਰੇ। ਵੋਟਾਂ ਵੇਲੇ ਕਹਿ ਦਿੰਦੇ ਆ ਵੀ ਕਰਾਂਗੇ ਅਸੀਂ, ਮੁੜ ਕੇ ਨਹੀਂ ਕੋਈ ਵੀ ਗੱਲ ਸਾਡੀ ਸੁਣਦਾ।
ਜੀ।
ਕਹਿੰਦੇ ਵੀ ਦੂਜਾ ਦੋਵੇਂ ਪਿਓ ਪੁੱਤ ਸੀਰੀ ਲੱਗ ਜਾਓ ਤੇ ਇਲਾਜ ਕਰਾ ਲਓ, ਅੱਗੋਂ ਐਂ ਕਹਿ ਦਿੰਦੇ ਆ ਤੇ ਉਹ ਚੁੱਪ ਕਰਕੇ ਆ ਜਾਂਦੇ ਆ ਜੀ।
ਕੁੱਲੀਆਂ ਵਿੱਚ ਵੀ ਫੇਰਾ ਪਾ ਕੇ ਵੇਖ ਲਵੀਂ, ਸਾਡੀ ਵੀ ਕਿਤੇ ਪੀੜ ਵੰਡਾ ਕੇ ਵੇਖ ਲਵੀਂ। ਤੇ ਸਾਡੇ ਮੁੜਕੇ ਨਾਲ ਖਲੋਤਾ ਤਾਜ ਮਹਿਲ, ਲੋੜ ਪਈ ਤਾਂ ਗੱਲ ਕਰਵਾ ਕੇ ਦੇਖ ਲਈਂ। ਬਾਬਾ ਨਜਮੀ ਨੇ ਖੂਬ ਹੀ ਲਿਖਿਆ ਹੈਗਾ ਕਿ ਜਿਨ੍ਹਾਂ ਦੇ ਮੁੜਕੇ ਦੇ ਨਾਲ ਹਰੇਕ ਸ਼ੈ ਬਣੀ ਹੈਗੀ ਆ, ਉਹਨਾਂ ਦੀ ਜ਼ਿੰਦਗੀ ਆ ਜਿਹੜੀ ਉਹ ਕੋਈ ਬਾਹਲੀ ਚੰਗੀ ਨਹੀਂ ਗੀ। ਅੱਜ ਇਸ ਟਾਈਮ ਅਸੀਂ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਮੋਠਾਂ ਵਾਲੀ ਖੜੇ ਹੋਏ ਆ। ਇੱਥੋਂ ਦੇ ਕੁਝ ਕੁ ਘਰਾਂ ਦੀ ਗਰਾਊਂਡ ਸਟੋਰੀ ਹੈ ਤੇ ਉਹਨਾਂ ਦੇ ਵਿੱਚੋਂ ਦੋ ਔਰਤਾਂ ਤੇ ਇਹਨਾਂ ਦੋਹਾਂ ਦੀ ਕਹਾਣੀ ਆ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਦੇ ਲਈ ਇਹ ਵੀਡੀਓ ਬਣਾ ਰਹੇ ਹੈਗੇ ਆ। ਤੇ ਉਮੀਦ ਕਰਦੇ ਹੈਗੇ ਆ ਕਿ ਇਹਨਾਂ ਦੀ ਕਹਾਣੀ ਆ ਜਿਹੜੀ ਕਿਤੇ ਨਾ ਕਿਤੇ ਸਾਡੇ ਸਮਾਜ ਦੇ ਤੀਕ ਪਹੁੰਚੂਗੀ, ਸਰਕਾਰਾਂ ਤੀਕ ਪਹੁੰਚੂਗੀ। ਤੇ ਇਸ ਕਹਾਣੀ ਦਾ ਮਤਲਬ ਇਹ ਹੈਗਾ ਕਿ ਕਿਤੇ ਨਾ ਕਿਤੇ ਜੋ ਸੁੱਤੀਆਂ ਹੋਈਆਂ ਸਰਕਾਰਾਂ ਹੈਗੀਆਂ, ਉਹ ਮਾੜਾ ਮੋਟਾ ਉਹਨਾਂ ਨੂੰ ਸ਼ਰਮ ਆਊਗੀ ਤੇ ਸਾਡੇ ਲੋਕ ਕਿਤੇ ਨਾ ਕਿਤੇ ਆਪਦੇ ਹੱਕਾਂ ਦੇ ਲਈ ਖੜੇ ਹੋਣਗੇ। ਸੋ ਗੱਲਬਾਤ ਕਰਦੇ ਹਾਂ। ਸਾਡੇ ਨਾਲ ਦੋ ਭੈਣਾਂ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅੱਛਾ, ਇਹ ਦੱਸਿਓ ਕਿ ਤੁਹਾਨੂੰ ਪ੍ਰੋਬਲਮ ਕੀ ਹੈ ਜੀ?
ਇਹ ਪ੍ਰੋਬਲਮ ਅੱਖ ਦੀ ਪਈ ਆ ਤੇ ਚੰਡੀਗੜ੍ਹ ਤਾਈਂ ਆਏ ਆ ਤੇ ਫ੍ਰੀ ਇਲਾਜ ਕਿਸੇ ਨੇ ਨਹੀਂ ਕੀਤਾ, ਕੋਈ ਕਾਰਡ ਨਹੀਂ ਚਲਾਇਆ ਸਾਡਾ, ਪੈਸੇ ਨਾਲ ਗੱਲ ਸੁਣੀ ਆ। ਉਂਝ ਨਹੀਂ ਸੁਣਦੇ। ਹੁਣ ਵੀ ਕਹਿੰਦੇ 2 ਲੱਖ ਦੇਵੋਗੇ ਤੇ ਅੱਖ ਪਾਵਾਂਗੇ, ਨਹੀਂ ਕੋਈ ਵੀ ਪਾਉਂਦਾ, ਕੋਈ ਨਹੀਂ ਗੱਲ ਸੁਣਦਾ। ਬਹੁਤ ਦੂਰ ਦੂਰ ਤਾਈਂ ਜਾਏ ਆ। ਗਰੀਬ ਘਰ ਆ, ਦੋ ਤਿੰਨ ਧੀਆਂ ਮੇਰੀਆਂ। ਬੰਦਾ ਮੇਰਾ ਦਿਹਾੜੀਦਾਰ ਆ, ਕੰਮ ਕਰਦੇ ਆ ਅਸੀਂ, ਕੁਛ ਨਹੀਂ ਕਰਦੇ ਹੋਰ, ਕੋਈ ਨੌਕਰੀ ਵਾਲਾ।
ਇਹ ਤਾਂ ਕਹਿੰਦੇ ਸੀਗੇ ਵੀ ਮੁਹੱਲਾ ਕਲੀਨਿਕਾਂ ਦੇ ਵਿੱਚ ਵੀ ਇਲਾਜ ਆ, ਕਾਰਡ ਚੱਲਦਾ ਹੈਗਾ, ਤੁਹਾਡਾ ਕਾਰਡ ਨਹੀਂ ਚੱਲਿਆ?
ਨਹੀਂ, ਕਾਰਡ ਚਲਾਇਆ ਹੀ ਨਹੀਂ। ਉਹ ਕਹਿੰਦੇ ਪੈਸੇ ਨਾਲ ਗੱਲ ਸੁਣਾਂਗੇ, ਇਸ ਤਰ੍ਹਾਂ ਨਹੀਂ ਸੁਣਦੇ। ਨਹੀਂ, ਕਾਰਡ ਚਲਾਇਆ ਨਹੀਂ ਸਾਡਾ। ਨਵਾਂ ਵੀ ਬਣਵਾ ਲਿਆ ਤਾਂ ਵੀ ਨਹੀਂ ਚਲਾਇਆ, ਪੁਰਾਣਾ ਵੀ ਨਹੀਂ ਚਲਾਇਆ।
ਅੱਛਾ, ਪਹਿਲਾਂ ਹੁਣ ਤੀਕ ਕਿੰਨੇ ਪੈਸੇ ਲੱਗੇ ਤੁਹਾਡੇ?
ਪਹਿਲਾਂ ਅਸੀਂ 4 ਲੱਖ ਰੁਪਈਆ ਲਾ ਕੇ ਜੋ ਹੈਗਾ ਵੇਚ ਕੇ ਘਰ ਦਾ ਤੇ ਗਰੀਬਾਂ ਨੇ ਕਰੀ ਬੈਠੇ ਆ, ਤੇ ਹੁਣ ਵੀ 2 ਲੱਖ ਰੁਪਈਆ ਮੰਗਦੇ, ਕਹਿੰਦੇ ਅੱਖ ਓਨਾ ਚਿਰ ਨਹੀਂ ਪਾਉਂਦੇ, ਤੇ ਬਹੁਤ ਜ਼ਿਆਦਾ ਤੰਗ ਆ ਅਸੀਂ ਤਾਂ ਇਸ ਗੱਲ ਤੋਂ।
ਅੱਛਾ, 2 ਲੱਖ ਰੁਪਈਆ ਹੁਣ ਮੰਗਦੇ। ਜਗ੍ਹਾ ਕਿੰਨੀ ਦੇ ਵਿੱਚ ਰਹਿ ਰਹੇ ਹੋ ਇਸ ਟਾਈਮ ਤੁਸੀਂ?
ਜਗ੍ਹਾ ਹੀ ਆ ਜਿਹੜੀ ਜਿਹਦੇ ਵਿੱਚ ਖੜੇ ਆ, ਇੱਕ ਮਰਲਾ ਜਗ੍ਹਾ ਵੀ ਆ। ਇੱਕ ਕਮਰਾ ਸਾਡਾ, ਉਹਦੇ ਵਿੱਚ ਬੈਠੇ ਆ।
ਅੱਛਾ, ਤੁਹਾਨੂੰ ਕਹਿੰਦੇ ਹੈਗੇ ਵੀ ਪੰਜ ਪੰਜ ਮਰਲਿਆਂ ਦੇ ਪਲਾਟ ਮਿਲਣੇ ਹੈਗੇ ਆ?
ਕੋਈ ਕਹਿ ਦਿੰਦੇ ਆ, ਦਿੰਦੇ ਨਹੀਂ, ਕੁਛ ਨਹੀਂ ਦਿੰਦੇ ਸਾਨੂੰ ਤਾਂ। ਜੇ ਕੋਈ ਕਰਾਉਣ ਜਾਈਏ ਤਾਂ ਆਖ ਦਿੰਦੇ ਕੁਛ ਨਹੀਂ ਹੈਗਾ, ਨਹੀਂ ਕਰਾ ਕਰਕੇ ਦਿੰਦੇ, ਸਾਈਨ ਸੱਪਾ ਵੀ ਨਹੀਂ ਸਾਨੂੰ ਕਰਕੇ ਦਿੰਦੇ, ਕੁਛ ਨਹੀਂ ਕਰਕੇ ਦਿੰਦੇ। ਬਸ ਆਪਦਾ ਹੀ ਕਰਦੇ ਆ ਜੋ ਕਰਦੇ। ਵੋਟਾਂ ਵੇਲੇ ਕਹਿ ਦਿੰਦੇ ਆ ਵੀ ਕਰਾਂਗੇ ਅਸੀਂ, ਮੁੜ ਕੇ ਨਹੀਂ ਕੋਈ ਵੀ ਗੱਲ ਸਾਡੀ ਸੁਣਦਾ।
ਜੀ।
ਹਾਂਜੀ, ਮੁੜ ਕੇ ਗੱਲ ਜਮਾਂ ਹੀ ਨਹੀਂ ਕੋਈ ਸੁਣਦਾ ਨਾ। ਜੇ ਆ ਪੈਨਸ਼ਨ ਦਾ ਕਿਹਾ ਹੈ ਵੀ ਪੈਨਸ਼ਨ ਲਵਾ ਦਿਓ, ਕਹਿੰਦੇ ਨਹੀਂ ਲੱਗਦੀ, ਤੇਰੀ ਪੈਨਸ਼ਨ ਹੀ ਨਹੀਂ ਲੱਗਣੀ।
ਅੱਛਾ
ਤੇਰਾ ਮੁੰਡਾ ਕੰਮ ਕਰ ਸਕੂਗਾ, ਤੇਰਾ ਬੰਦਾ ਹੈਗਾ, ਤੇਰੀ ਪੈਨਸ਼ਨ ਕਾਹਤੋਂ ਲਵਾਈਏ?
ਜੀ।
ਤੇ ਅਸੀਂ ਫਿਰ ਚੁੱਪ ਕਰਕੇ ਬਹਿ ਜਾਂਦੇ ਹਾਂ ਘਰੇ। ਘਰਾਂ ਦਾ ਬੱਚੇ ਕੰਮ ਕਰਦੇ ਆ ਵਿਚਾਰੇ ਤੇ ਘਰ ਦਾ ਟਾਈਮ ਪਾਸ ਹੁੰਦਾ ਹੈ, ਉਸ ਤਰ੍ਹਾਂ ਕੁਛ ਨਹੀਂ ਹੈਗਾ।
ਅੱਛਾ, ਕੋਈ ਮਦਦ ਤੁਹਾਡੇ ਇੱਥੋਂ ਦੇ ਕਿਸੇ ਵਿਧਾਇਕ ਦੀ ਤੁਸੀਂ ਪਹੁੰਚ ਕੀਤੀ, ਕਿਸੇ ਐਮਐਲਏ ਤੀਕ ਜਿਨ੍ਹਾਂ ਨੂੰ ਵੋਟਾਂ ਪਾਈਆਂ ਸੀ?
ਸਾਰਿਆਂ ਨੂੰ ਕੀਤੀ ਆ, ਕਿਸੇ ਨੇ ਨਹੀਂ ਸਾਨੂੰ ਮਦਦ ਦਿੱਤੀ। ਸਾਰੇ ਗਏ ਸੀ ਘਰਾਂ ਚੋਂ ਇਕੱਠੇ ਕਰਨ, ਕਹਿੰਦੇ ਵੀ ਦੂਜਾ ਦੋਵੇਂ ਪਿਓ ਪੁੱਤ ਸੀਰੀ ਲੱਗ ਜਾਓ ਤੇ ਇਲਾਜ ਕਰਾ ਲਓ। ਅੱਗੋਂ ਐਂ ਕਹਿ ਦਿੰਦੇ ਆ ਤੇ ਉਹ ਚੁੱਪ ਕਰਕੇ ਆ ਜਾਂਦੇ ਆ ਜੀ।
ਹੂੰ। ਅੱਛਾ, ਇੱਧਰ ਦਿਹਾੜੀ ਕਿੰਨੀ ਮਿਲਦੀ ਹੈਗੀ ਬੰਦਿਆਂ ਨੂੰ?
ਦਿਹਾੜੀ ਤਾਂ 200 300 ਦਿੰਦੇ ਆ, ਸਾਰੀ ਦਿਹਾੜੀ ਆ, ਸਾਰੀ ਦਿਹਾੜੀ ਕੰਮ ਕਰਾਉਂਦੇ ਆ, 200 ਤੋਂ ਵੱਧ ਪੈਸਾ ਨਹੀਂ ਦਿੰਦੇ। ਘਰਾਂ 'ਚ ਕੰਮ ਕਰੀਦਾ, ਉਹ ਵੀ ਬੀਬੀਆਂ ਨੂੰ ਦਿੰਦੇ 400-500 ਰੁਪਈਆ ਦਿੰਦੇ ਆ, ਕੰਮ ਕਰਕੇ ਆ ਜਾਈਦਾ।
ਹੁਣ ਤੁਸੀਂ ਕੀ ਕਿਤੇ ਕੰਮ ਲੱਗੇ ਹੋਏ ਤੁਸੀਂ ਵੀ?
ਅਸੀਂ ਕੰਮ ਕਰਦੇ ਆ ਫੇਰ ਹੀ ਵੀਰ ਜੀ ਰੋਟੀ ਦਾ ਮਸਲਾ ਬਣਦਾ, ਨਹੀਂ ਤੇ ਕਿੱਥੇ। ਘਰਾਂ ਦਾ ਪੋਚੇ ਲਾਉਂਦੇ ਆ, ਕਿਸੇ ਦੇ ਭਾਂਡੇ ਮਾਂਜ ਆਉਂਦੇ ਆ, ਕਿਸੇ ਦੇ ਪੋਚੇ ਲਾ ਦਿੰਦੇ ਆ, ਫਿਰ ਕੰਮ ਹੁੰਦਾ ਸਾਡਾ।
ਅੱਛਾ, ਤੁਸੀਂ ਇਸ ਹਾਲਤ ਦੇ ਵਿੱਚ ਵੀ ਜੇ ਕਿਸੇ ਦੇ ਘਰੇ ਕੰਮ ਕਰਦੇ ਹੋ?
ਹਾਂਜੀ, ਇਸ ਹਾਲਤ ਦੇ ਵਿੱਚ ਵੀ ਕਰਦੇ ਆ, ਨਹੀਂ ਤੇ ਸਾਨੂੰ ਦਵਾਈ ਨਹੀਂ ਮਿਲਦੀ। ਜੇ ਕੰਮ ਨਹੀਂ ਕਰਦੇ ਤੇ ਦਵਾਈ ਕਿੱਥੋਂ ਲਈਏ? ਨਿੱਕੇ ਨਿੱਕੇ ਮੇਰੇ ਬੱਚੇ ਆ।
ਜੀ।
ਹਾਂਜੀ।
ਅੱਛਾ ਭੈਣ ਜੀ, ਤੁਹਾਡੀ ਕੀ ਦਿੱਕਤ ਹੈਗੀ, ਕੀ ਸਮੱਸਿਆ ਹੈ?
ਮੇਰੀ ਪਿਲਸਣ ਨਹੀਂ ਲਵਾਉਂਦੇ, ਨਾ ਮੈਨੂੰ ਦਾਣੇ ਮਿਲਦੇ। ਬੰਦਾ ਮੇਰਾ ਸਿਰ ਤੇ ਨਹੀਂ ਹੈਗਾ। ਮੈਂ ਕਹਿੰਦੇ ਆਸਰੇ ਤੇ ਨਾ ਮੈਥੋਂ ਦਿਹਾੜੀ ਹੁੰਦੀ, ਕੁਛ ਨਹੀਂ ਹੁੰਦਾ।
ਹੂੰ।
ਨਿੱਕਾ ਜਿਹਾ ਮੇਰਾ ਮੁੰਡਾ ਹੈ।
ਅੱਛਾ, ਤੁਸੀਂ ਹੈਂਡੀਕੈਪਟ ਹੋ, ਤੁਹਾਡੀ ਤਾਂ ਪੈਨਸ਼ਨ ਲੱਗਣੀ ਚਾਹੀਦੀ ਹੈ।
ਨਹੀਂ ਲੱਗੀ, ਨਹੀਂ ਕੋਈ ਸੁਣਦਾ ਗੱਲ ਮੇਰੀ ਇੱਥੇ।
ਅੱਛਾ।
ਵੋਟਾਂ ਲੈਣ ਵਾਰੀ ਭੱਜ ਲਿਆ। ਇੱਕ ਗੁੜੀਆ, ਗੁੜੀਆ ਤੇ ਵਿਆਹੀ ਹੈ।
ਹੂੰ। ਅੱਛਾ।
ਵਿਚਾਰੀ ਬਹੁਤ ਤੰਗ ਹੈ ਵੀ।
ਕਦੀ ਮੈਂ ਭੁੱਖੀ ਸੌਂ ਜਾਂਦੀ ਹਾਂ, ਕਈ ਵਾਰੀ ਆਟਾ ਆਉਂਦਾ, ਕਈ ਵਾਰੀ ਨਹੀਂ ਵੀ ਹੁੰਦਾ,
ਹੂੰ।
ਤਾਂ ਕਰਕੇ।
ਅੱਛਾ, ਤੁਹਾਡੇ ਵਾਲੇ ਇੱਧਰਲੇ ਏਰੀਏ ਪਿਛਲੇ ਦਿਨੀ ਇੱਕ ਲੜਕੇ ਦੀ ਵੀਡੀਓ ਵਾਇਰਲ ਹੋਈ ਸੀਗੀ। ਆਟਾ ਤਾਂ ਫਿਰ ਬਹੁਤ ਸਾਰੇ ਘਰਾਂ ਦੇ ਹੈ ਨਹੀਂਗਾ। ਤੁਹਾਡੀ ਨਹੀਂ ਕਿਸੇ ਨੇ ਬਾਂਹ ਫੜੀ? ਇੱਧਰੋਂ ਰਮਿੰਦਰ ਆਂਵਲਾ ਤਾਂ ਕਹਿੰਦਾ ਫਿਰਦਾ ਮੈਂ ਗਰੀਬਾਂ ਦਾ ਹਮਦਰਦ ਆ।
ਨਾ ਨਾ, ਕੋਈ ਨੇ ਨਹੀਂ ਫੜੀ।
ਨਾ ਕਿਸੇ ਨੇ ਨੀ ਬਾਂਹ ਫੜੀ ਸਾਡੀ ਤਾਂ।
ਅੱਛਾ, ਲੱਤ ਨੂੰ ਤੁਹਾਡੇ ਪਹਿਲਾਂ ਤੋਂ ਹੀ ਆ ਜਾਂ ਹੁਣ ਹੀ ਹੋਈ ਆ?
ਨਹੀਂ ਨਹੀਂ, ਪਹਿਲਾਂ ਦੇ ਸ਼ੁਰੂ ਤੋਂ ਹੀ ਹੈ।
ਤੇ ਹੁਣ ਤੀਕ ਪੈਨਸ਼ਨ ਕਿਉਂ ਨਹੀਂ ਲੱਗੀ ਤੁਹਾਡੀ?
ਪਤਾ ਨਹੀਂ, ਮੈਂ ਤਾਂ ਸਾਰਿਆਂ ਨੂੰ ਮਿੰਨਤਾਂ ਕਰਿਓ, ਕਹਿੰਦੇ ਕਦੀ ਉਹ ਬਣਾਓ, ਕਦੀ ਉਹ ਬਣਾਓ। ਹੁਣ ਪੈਸੇ ਹੋਣ ਤੇ ਲੈ ਬਣਦਾ, ਪੈਸੇ ਤੇ ਹੈਗੇ ਨਹੀਂ।
ਅੱਛਾ।
ਬੰਦਾ ਕਮਾਈ ਵਾਲਾ ਹੈਗਾ ਨਹੀਂ ਘਰੇ।
ਹਾਂਜੀ, ਹਾਂ, ਬੰਦਾ ਮੇਰਾ ਮੁੱਕੇ ਨੂੰ ਕਿੰਨਾ ਚਿਰ ਹੋ ਗਿਆ।
ਕਿੰਨਾ ਸਮਾਂ ਹੋ ਗਿਆ ਜੀ?
ਕਿੰਨਾ ਚਿਰ ਦੀਦੀ ਹੋਇਆ?
ਹੁਣ 7 ਸਾਲ ਹੋ ਗਏ ਹੋਣੇ।
7 ਸਾਲ ਹੋਇਆ।
ਅੱਛਾ, ਬੱਚੇ ਕਿੰਨੇ ਆ ਤੁਹਾਡੇ?
ਦੋ।
ਇੱਕ ਗੁੜੀਆ, ਇੱਕ ਕਾਕਾ।
ਅੱਛਾ, ਕਿੰਨੀ ਕਿੰਨੀ ਕੁ ਉਮਰ ਦੇ ਆ?
ਇਹ ਹੈਗੇ ਕਿ 15 ਸਾਲਾਂ ਦਾ।
15 ਸਾਲਾਂ ਦਾ ਗੁੜੀਆ ਹੈ ਤੇ 12 ਸਾਲਾਂ ਦਾ ਮੁੰਡਾ।
ਹਾਂਜੀ, ਇਹਨਾਂ।
ਅੱਛਾ, ਤੇ ਅੱਛਾ, ਹੁਣ ਗੁਜ਼ਾਰਾ ਕਿਵੇਂ ਕਰਦੇ ਹੋ ਘਰ ਦਾ, ਕਿੱਥੋਂ ਆਉਂਦਾ ਹੈਗਾ ਪੈਸਾ?
ਹੁਣ ਮੈਂ ਨਰੇਗਾ 'ਚ ਜਾਂਦੀ ਹਾਂ, ਮਸਾਂ ਘਾਹ ਘੂਹ ਉੱਥੇ ਵੱਢਦੀ।
ਹੂੰ।
ਡੰਡੇ ਨਾਲ ਟੁਰ ਕੇ ਜਾਣੀ, ਟੁਰ ਕੇ ਆਉਣਾ ਪੈਂਦਾ।
ਹੂੰ।
ਕਈ ਵਾਰੀ ਰਾਹ 'ਚ ਖਲੋਣਾ ਵੀ ਪੈਂਦਾ, ਹੱਥ ਥੱਕ ਜਾਂਦਾ,
ਹੂੰ।
ਤਾਂ ਕਰਕੇ।
ਅੱਛਾ, ਇਹਨਾਂ ਨੇ ਤਾਂ ਵੈਸੇ ਹੀ ਵਾਅਦਾ ਕੀਤਾ ਸੀਗਾ ਕਿ ਅਸੀਂ ਹਜ਼ਾਰ ਹਜ਼ਾਰ ਰੁਪਈਆ ਔਰਤਾਂ ਨੂੰ ਦੇਵਾਂਗੇ।
ਕੋਈ ਨਹੀਂ ਦਿੱਤਾ,
ਨਹੀਂ, ਕੋਈ ਨਹੀਂ ਦਿੰਦੇ।
ਅੱਛਾ।
ਕੁਛ ਵੀ ਨਹੀਂ ਦਿੱਤਾ, ਪੰਜੀ ਇੱਕ ਵੀ ਨਹੀਂ ਦਿੱਤੀ। ਘਰੇ ਆ ਜਾਂਦੇ ਵੋਟਾਂ ਮੰਗਣ,
ਹੂੰ।
ਤਾਂ ਕਰਕੇ।